ਜਗ੍ਹਾ। ਜੇ ਤੁਸੀਂ ਕਹਿੰਦੇ ਜੇ ਇੱਥੇ ਚੈਲੰਜ ਕਰੋ ਨਾਈਟ ਦਾ, ਤੇ ਰਾਤ ਰਵਾਂਗੇ, 12 ਤੋਂ ਲੈ ਕੇ ਤੜਕੇ 5-6 ਵਜੇ ਤੱਕ ਰਵਾਂਗੇ। ਹਾਂ, ਮੈਨੂੰ ਇਹ ਵੀਡੀਓ ਤੇ 50 ਕਮੈਂਟ, 500 ਲਾਈਕ ਹੋਣੇ ਚਾਹੀਦੇ। ਇਹ ਵੱਡੀ ਨਹਿਰ ਜਿਵੇਂ ਪਰਲੀ ਸਾਈਡ ਤੋਂ ਨਹੀਂ, ਇਹ ਥੱਲੇ ਥੱਲੇ ਪਾਣੀ, ਇੱਧਰਲੀ ਸਾਈਡ ਤੇ ਇੱਕ ਨਹਿਰ ਹੈ। Hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ। ਤੇ ਚੈੱਕ ਕਰੋ ਅੱਜ ਕਿੱਥੋਂ ਵਲੌਗ ਚਾਲੂ ਕੀਤਾ ਵਾ। ਸਾਡੇ ਪਿੰਡ ਦੀ ਸਭ ਤੋਂ ਡਰਾਵਣੀ ਜਗ੍ਹਾ, ਸਭ ਤੋਂ ਭੂਤੀਆ ਜਗ੍ਹਾ, ਕਹਿਣ ਦਾ ਮਤਲਬ ਸਾਡੇ ਪਿੰਡ 'ਚ ਮੰਨੀ ਜਾਂਦੀ ਹੈ ਇਹ। ਤੇ ਇੱਧਰਲੀ ਸਾਈਡ ਤੇ ਸਾਰਾ ਮਤਲਬ ਵੀ ਉਹ ਚੱਕੀਆਂ ਚੁੱਕੀਆਂ ਵਗੈਰਾ ਵਾ। ਤੁਹਾਨੂੰ ਕੋਈ ਨਹੀਂ, ਜਾਂਦੇ ਅੰਦਰ, ਅੰਦਰ ਜਾ ਕੇ ਸਾਰਾ ਵਿਖਾਉਂਦੇ ਆ ਕੀ ਹਿਸਾਬ ਕਿਤਾਬ ਅੰਦਰ ਦਾ, ਕਿੱਦਾਂ ਚੱਕੀਆਂ ਚੱਲਦੀਆਂ ਸੀ, ਕੀ ਬਣਦਾ ਸੀ, ਕਿੱਦਾਂ ਆਟਾ ਪਿਸਦਾ ਸੀ ਤੇ ਅੰਦਰ ਕੀ ਹੁਣ ਕੀ ਹਾਲਤ ਹੋਈ ਪਈ ਹੈ, ਕਿਉਂਕਿ 20 ਸਾਲ ਹੋ ਗਏ ਸਾਨੂੰ ਕਿਤੇ ਇੱਥੇ ਵੜੇ ਨਹੀਂ, 5-6 ਸਾਲ ਦਾ ਜਦੋਂ ਮੈਂ ਆਇਆ ਹਾਂ। ਤੇ ਹੁਣ ਵੇਖਨੇ ਅੰਦਰ ਦਾ ਕੀ ਮਾਹੌਲ ਚਾਲ ਆ। ਤੇ ਠੀਕ, ਅੱਜ ਦਾ ਵਲੌਗ ਪੂਰਾ ਇੱਥੇ ਦਾ ਆਪਾਂ ਬਣਾ ਲਾਂਗੇ, ਪੂਰੀ ਮੈਂ ਕੰਪਲੀਟ ਜਗ੍ਹਾ ਵਿਖਾਊਂਗਾ। ਜਿਵੇਂ ਇੱਧਰਲੀ ਸਾਈਡ ਤੁਸੀਂ ਵੇਖ ਸਕਦੇ ਕਿੱਦਾਂ ਹੁਣ ਆਹ ਜਿਹੜਾ ਬੋਹੜ ਦਾ ਟਾਹਣ ਵੱਢਿਆ ਪਿਆ ਵੱਡਾ, ਇੱਧਰ ਦੇਖੋ, ਇਸੇ ਬੋਹੜ ਦਾ, ਇਹ ਬੋਹੜ ਦਾ ਟਾਹਣ ਉਹ ਉੱਥੋਂ ਟੁੱਟਾ ਵਾ, ਇਹ ਇੱਥੋਂ ਟੁੱਟ ਕੇ ਆਹ ਡਿੱਗਾ ਪਿਆ ਥੱਲੇ ਇਹਦਾ। ਤੇ ਵੇਖੋ ਇੱਥੇ ਵੀ ਹੁਣ ਜ਼ਿਆਦਾਤਰ ਅਮਲੀ ਉਮਲੀ ਆਉਂਦੇ, ਹੋਰ ਤੇ ਕੁਛ ਨਹੀਂ ਹੁੰਦਾ। ਚਲੋ ਕੋਈ ਨਹੀਂ ਆ। ਤੇ ਬਸ ਇਹੀ ਕੁਛ ਹੀ ਹੈ ਮੇਰੇ ਵਲੌਗ ਦੇ ਵਿੱਚ ਅੱਜ। ਤਾਂ ਮੈਂ ਤੁਹਾਨੂੰ ਇਹੋ ਕੰਪਲੀਟ ਵਿਖਾਊਂ ਸਾਰਾ ਵਿੱਚ ਕੀ ਆ, ਠੀਕ ਹੈ। ਤੇ ਇਹ ਵਲੌਗ ਤੋਂ ਪਹਿਲਾਂ ਮਤਲਬ ਵੀ ਸ਼ਾਰਟ ਆ ਜਾਣਾ ਵਾ, ਤੇ ਉਹਦੇ ਤੁਹਾਨੂੰ ਦੱਸੂੰ ਮੈਂ ਵੀ ਚੈਲੰਜ ਕਰਨਾ ਜਾਂ ਕਿੱਦਾਂ। ਤੇ ਪਰੇ ਨਹਿਰ ਚੱਲਣ ਡਈ ਹੈ, ਨਹਿਰ ਚੱਲਣ ਦੀ ਚਲੋ ਕੋਈ ਗੱਲ ਨਹੀਂ, ਚੱਕੂ ਇਹਦੇ ਤੇ ਕੋਈ ਗੱਲ ਨਹੀਂ। ਹੁਣ ਨਹਿਰ ਅੱਗੇ ਨਾਲੋਂ ਬੰਦ ਹੋਈ ਜਾਂਦੀ ਕਿਉਂਕਿ ਸਿਆਲ ਆ ਗਿਆ, ਸਿਆਲ 'ਚ ਨਹਿਰ ਘੱਟ ਹੁੰਦੀ ਹੈ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਅੰਦਰ ਜਾ ਕੇ ਸਾਰਾ ਕੰਪਲੀਟ ਵਿਖਾਉਣਾ ਕੀ ਆ ਸਿਸਟਮ ਉੱਥੋਂ ਦਾ। ਤੇ ਇੱਧਰ ਤੁਹਾਨੂੰ ਖੰਡਰ ਹੀ ਬਣਿਆ ਪਿਆ, ਵੇਖੋ ਕਮਰੇ ਕੁਮਰੇ ਸਭ ਢਹਿ ਗਏ ਆ, ਸਾਰਾ ਕੋਈ ਖਰਾਬ ਹੋਇਆ ਹੋਇਆ ਕੰਮ। ਤੇ ਆਹ ਨਾ ਵੈਸੇ ਜ਼ਿਆਦਾਤਰ ਹੁਣ ਅਮਲੀ ਉਮਲੀ ਉੱਥੇ ਆ ਕੇ ਵੇਖੋ ਕੀ ਗਲਤ ਗੱਲ ਹੈ, ਕਿਉਂਕਿ ਆਪਣੇ ਚਾਹੀਦਾ ਵਾ ਇੱਥੇ ਮਾੜਾ ਮੋਟਾ ਇਹਨੂੰ ਸਹੀ ਕਰਾਉਣਾ, ਰੈਨੋਵੇਟ ਕਰਾਉਣਾ, ਇੱਥੇ ਅਮਲੀ ਨਾ ਆਉਣ, ਉਹ ਚੀਜ਼ਾਂ, ਇੱਦਾਂ ਦੀਆਂ ਚੀਜ਼ਾਂ ਬੰਦ ਕਰਨੀ ਚਾਹੀਦੀਆਂ ਵਾ, ਸਫਾਈ ਹੋਵੇ ਆ ਜਗ੍ਹਾ ਸਾਰੀ ਦੀ, ਇੱਦਾਂ ਕਰਕੇ ਆ ਜਿਹੜੀ ਜਿੰਨੀ ਜਗ੍ਹਾ ਵਾ। ਚਲੋ ਕੋਈ ਨਹੀਂ, ਆਪਾਂ ਉਹਨੂੰ ਕਹਿਣਾ, ਬਾਕੀ ਸਰਕਾਰ ਦਾ ਕੰਮ ਹੈ, ਪਿੰਡ ਵਾਲੇ ਸਰਪੰਚ ਦਾ ਕੰਮ, ਆਪਣਾ ਕੰਮ ਨਹੀਂ ਹੈ। ਤੇ ਆਪਾਂ ਹੁਣ ਤੁਹਾਨੂੰ ਅੰਦਰ ਜਾਂਦੇ, ਸਾਰਾ ਕੁਝ ਵਿਖਾਉਂਦੇ ਆ ਤੇ ਅੰਦਰ ਕਿੱਦਾਂ ਚੱਲਦੀਆਂ, ਕੀ ਹਿਸਾਬ ਕਿਤਾਬ ਸਰਦਾ। ਸੋ ਗਾਇਸ, ਹੁਣ ਆ ਗਏ ਅਸੀਂ ਅੰਦਰ, ਮਤਲਬ ਵੀ ਜਿੱਥੇ ਤੁਹਾਨੂੰ ਦੱਸਦਾ ਜੇ ਆਹ ਜਿਹੜੀ ਚੀਜ਼ ਨਾ ਆੜੀ, ਇਹ ਵੱਡੀ ਨਹਿਰ ਜਿਵੇਂ ਪਰਲੀ ਸਾਈਡ ਤੋਂ ਨਹੀਂ, ਇਹ ਥੱਲੇ ਥੱਲੇ ਪਾਣੀ, ਇੱਧਰਲੀ ਸਾਈਡ ਤੇ ਇੱਕ ਨਹਿਰ ਹੈ, ਨਾਲ ਨਾਲ ਥੱਲੇ ਆਉਂਦਾ ਸੀ ਪਾਣੀ, ਘੁੰਮ ਕੇ ਇਹਦੇ ਵਿੱਚ ਦੀ ਜਾਂਦਾ ਸੀ। ਇੱਥੇ ਲੱਗੀਆਂ ਸੀ ਚੱਕੀ ਦੀਆਂ ਮਸ਼ੀਨਾਂ ਥੱਲੇ ਗੇੜਾ ਫੜਨ ਵਾਲੀਆਂ। ਜਦੋਂ ਉਹ ਪਾਣੀ ਦਾ ਪ੍ਰੈਸ਼ਰ ਵੱਜਦਾ ਸੀ ਥੱਲੇ ਉਹਨੂੰ ਜ਼ੋਰ ਨਾਲ, ਉਹ ਚੱਕੀ ਦਾ ਪ੍ਰੈਸ਼ਰ ਜਿਹੜਾ ਵੱਜਦਾ ਸੀ ਤੇ ਉਹ ਗੇੜਾ ਫੜਦੀ ਸੀ, ਗੇੜਾ ਫੜ ਕੇ ਫਿਰ ਚੱਲਦੀ ਤੇ ਫਿਰ ਇੱਥੇ ਸਾਰਾ ਆਟਾ ਆਟਾ ਪਿਸਦਾ ਹੁੰਦਾ ਸੀ। ਤੇ ਹੁਣ ਤੇ ਵੇਖੋ ਤੁਸੀਂ ਇਹ ਹਿਸਾਬ ਲਾਓ ਵੀ ਇੱਧਰ ਦੇਖੋ ਵਿੱਚ ਇਹ ਜਿਹੜੇ ਤਕੜੇ ਰੁੱਖ ਆ ਵੇਖੋ ਉੱਗ ਗਏ ਇਹਦੇ ਵਿੱਚ। ਤੁਸੀਂ ਇਹ ਹਿਸਾਬ ਲਾਓ ਕਿੰਨਾ ਟਾਈਮ ਹੋ ਗਿਆ ਉਹ ਬੰਦ ਹੋਈ ਨੂੰ ਹੀ, ਕਿਉਂਕਿ ਜਦੋਂ ਮੈਂ ਛੋਟਾ ਹਾਂ, ਮਤਲਬ ਵੀ 5-7 ਸਾਲਾਂ ਦਾ ਬੰਦੇ ਨੂੰ ਹੋਸ਼ ਹੁੰਦੀ ਆ, ਉਦੋਂ ਮੈਂ ਵੇਖਿਆ ਇਹ ਚੱਲਦੀ ਵੇਖੀ, ਮੈਨੂੰ ਪੱਕਾ ਯਕੀਨ ਮੈਂ ਚੱਲਦੀ ਵੇਖੀ, ਆਏ ਵੀ ਅਸੀਂ ਡੈਡੀ ਨਾਲ ਆਉਂਦਾ ਵੀ ਰਿਹਾ। ਤੁਸੀਂ ਇਹ ਹਿਸਾਬ ਲਾਓ, ਇੱਧਰ ਖਤਮ ਵਿਖਾਉਣਾ, ਆਹ ਲੱਗੀਆਂ ਨਾਨਕਸ਼ਾਹੀ ਇੱਟਾਂ ਵਿੱਚ, ਛੋਟੀ ਇੱਟ ਜਿਹੜੀ ਹੁੰਦੀ ਆ, ਨਾਨਕਸ਼ਾਹੀ ਇੱਟ ਲੱਗੀ ਆ ਸਾਰੀ ਇਹ। ਤੇ ਨਾਨਕਸ਼ਾਹੀ ਇੱਟ ਲੱਗਣ ਦਾ ਮਤਲਬ ਇਹ ਹੁੰਦਾ ਵਾ ਵੀ ਪੁਰਾਣੀ ਜਗ੍ਹਾ ਵਾ ਇਹ, ਠੀਕ ਹੈ।
ਚੈੱਕ ਕਰੋ। ਨਾਲ ਮੇਰੇ ਉਹ ਇੰਦਰ ਖਲੋਤਾ ਵਾ, ਉਹਦੇ ਨਾਲ ਹੁਸਨ ਬਣਾਉਣ ਡਿਆ ਵਲੌਗ। ਤੇ ਹੁਣ ਇੱਥੋਂ ਆਪਾਂ ਨਿਕਲਦੇ ਆਂ। ਇੱਥੇ ਤੁਹਾਨੂੰ ਪਤਾ ਫਿਰ ਪੁਰਾਣੀ ਜਗ੍ਹਾ ਵਾ, ਕੁਛ ਵੀ ਨਿਕਲ ਸਕਦੀ ਕੋਈ ਮਾੜੀ ਚੀਜ਼ ਹੈ ਨਾ, ਜਿਵੇਂ ਮੰਨ ਲਓ ਵੀ ਸੱਪ ਵਗੈਰਾ। ਤੇ ਆਪਾਂ ਇੱਥੋਂ ਬਾਹਰ ਜਾਣ ਦੀ ਆਪਾਂ ਨੂੰ ਵਧੀਆ ਚੀਜ਼ ਆ, ਕਿਤੇ ਲੜ ਲੁੜ ਨਾ ਜਾਵੇ ਨਾ ਹੁੰਦਾ, ਆਪਾਂ ਰਿਸਕ ਤਾਂ ਹੈ ਇਹ ਚੀਜ਼ 'ਚ, ਜਗ੍ਹਾ 'ਚ। ਤੇ ਇੱਧਰ ਦੇਖੋ ਨਾਨਕਸ਼ਾਹੀ ਇੱਟਾਂ, ਇੱਧਰ ਦੇਖੋ, ਆਹ ਜਿਹੜੀ ਇੱਟ ਨਾ, ਆਹ ਜਿਹੜੀ ਇੱਟ ਜਿਹੜੀ, ਇਹ ਨਾਨਕਸ਼ਾਹੀ ਇੱਟ ਆ। ਪੁੱਟ ਨਹੀਂ ਸਕਦੇ ਆਪਾਂ ਇਹ, ਪਰ ਹਿਲਦੀ ਆ, ਐਡੀ ਕੁ ਇੱਟ ਹੁੰਦੀ ਨਿੱਕੀ ਜਿਹੀ ਇਹ, ਪਤਲੀ ਆ। ਵੇਖੋ ਇਹ ਦੇਖੋ, ਇੱਟ ਦੇ ਸਾਈਜ਼ ਵੇਖੋ ਵੀ ਆਪਣੀ ਜਿਹੜੀ ਕੋਠੇ ਟਾਈਲਾਂ ਹੁੰਦੀਆਂ ਨਾ, ਟਾਈਲਾਂ ਨਾਲੋਂ ਵੀ ਪਤਲੀ ਆ। ਵੇਖੋ ਕਿੱਡੀ ਪਤਲਾ ਐ, ਇਹਦਾ ਸਾਈਜ਼ ਨਿੱਕਾ ਵਾ ਨਾ। ਚਲੋ ਵਧੀਆ ਗੱਲ ਆ, ਚਲੋ ਪੁਰਾਣੀ ਇੱਕ ਯਾਦ ਹੀ ਆ ਕਿ ਵੀ ਜੇ ਨਾ ਕੋਈ ਢਾਵੇ ਤੇ ਜੇ ਰੈਨੋਵੇਟ ਕਰ ਦੇਣ ਦੁਬਾਰਾ, ਫੇਰ ਨਹਿਰ ਆਵੇ, ਫੇਰ ਚੱਲੇ, ਫੇਰ ਬੜੀ ਵਧੀਆ ਲੱਗੇ। ਇਲੈਕਟ੍ਰੋਨਿਕ ਚੱਕੀਆਂ ਜਿਵੇਂ ਚੱਲਦੀਆਂ ਅਜੇ ਵੀ, ਮਤਲਬ ਵੀ ਇੱਕ ਜਗ੍ਹਾ ਇੱਧਰ ਨਾ, ਐਸ ਸਾਈਡ ਤੇ, ਹੁਸ਼ਿਆਰਪੁਰ ਵਾਲੀ ਸਾਈਡ ਤੇ ਸਾਡੇ ਡਰਾਈਵਰ ਜਾਂਦੇ ਹੁੰਦੇ ਜਿੱਥੇ ਅਸੀਂ ਕੰਮ ਕਰਦੇ ਹਾਂ, ਉਧਰਲੀ ਸਾਈਡ ਤੇ ਅਜੇ ਵੀ ਚੱਕੀ ਹੈਗੀ, ਲੋਕੀ ਆਟਾ ਮੰਗਾਉਂਦੇ ਉੱਥੋਂ। ਤੇ ਆਹ ਵੇਖੋ, ਜਗ੍ਹਾ ਬਹੁਤ ਡਰਾਵਣੀ ਹੋਈ ਪਈ ਹੈ।
ਬਹੁਤ ਜ਼ਿਆਦਾ ਖਤਰਨਾਕ ਹੈ ਗਾਇਸ।
ਹਾਂ।
ਸੋਚੋ ਕਿੰਨੀ ਪੁਰਾਣੀ ਹੋ ਗਈ ਇਹ ਜਗ੍ਹਾ, ਜੋ ਐਡੇ ਐਡੇ ਰੁੱਖ ਇਹ ਚੀਜ਼ ਦੇ ਵਿੱਚ ਉੱਗੇ। ਇੱਕ ਟਾਈਮ ਇਦਾਂ ਦਾ ਹੋਊਗਾ, ਚਲੋ ਅਸੀਂ ਨਹੀਂ ਵੇਖੀ ਉਹ ਚੀਜ਼, ਇੱਕ ਟਾਈਮ ਇਦਾਂ ਦਾ ਹਾਂ, ਇੱਕ ਟਾਈਮ ਇਦਾਂ ਦਾ ਹੋਊ ਕਿ ਇੱਥੇ ਪੂਰੀ ਹਨਾ ਚਹਿਲ ਪਹਿਲ ਹੋਊਗੀ, ਇੱਥੇ ਲੋਕੀ ਆਪਦੇ ਆਟਾ ਕਣਕ ਲੈ ਕੇ ਆਉਂਦੇ ਹੋਣਗੇ, ਆਟਾ ਪਸਾਉਂਦੇ ਹੋਣਗੇ ਨਾ, ਕਿੰਨਾ ਨਾ ਰੌਣਕ ਹੋਊ।
ਮੈਂ ਵੇਖੀ ਆ ਨਾ।
ਅੱਜ ਦੀ ਡੇਟ 'ਚ ਵੇਖੋ ਆਹ ਕੀ ਚੀਜ਼ ਬਣੀ ਪਈ ਆ।
ਖਤਮ ਹੋਈ ਕਹਾਣੀ ਇਹ।
ਹਨਾ, ਅਸੀਂ ਵੀ ਥੋੜਾ
ਆਹ ਵੇਖੋ ਸਾਰੀਆਂ ਹੁਣ ਆਹ ਜਿਹੜੀਆਂ ਲੱਗੀਆਂ ਨਾ, ਜਿੰਨੀਆਂ ਲੱਗੀਆਂ ਨਾਨਕਸ਼ਾਹੀ ਇੱਟਾਂ ਲੱਗੀਆਂ ਵੇਖੋ। ਚਲੋ ਠੀਕ ਹੈ, ਮੈਂ ਹੁਣ 2 ਮਿੰਟ ਬੰਦ ਕਰ ਲਾਂ। ਸੋ ਗਾਇਸ, ਆਹ ਇੱਧਰਲੀ ਸਾਈਡ ਤੋਂ ਮਤਲਬ ਵੀ ਇਹਦੇ ਵਿੱਚ ਪਾਣੀ ਆਉਂਦਾ ਹੁੰਦਾ ਸੀ ਇੱਥੇ, ਮਤਲਬ ਵੀ ਇੱਕ, ਦੋ, ਤਿੰਨ, ਚਾਰ ਚੱਕੀਆਂ ਚੱਲਦੀਆਂ ਸੀ, ਚੌਂ 'ਚ ਵੱਖੋ ਵੱਖਰਾ ਪਾਣੀ ਆਉਂਦਾ ਸੀ ਇਹਦੇ ਵਿੱਚ। ਆਉਂਦੀ ਪਾਣੀ ਆ ਕੇ ਤੁਹਾਨੂੰ ਵਿਖਾਉਣਾ ਹੁਣ ਮੈਂ ਸਿੱਧਾ ਹੀ, ਤੇ ਤੁਹਾਨੂੰ ਅੱਗੇ ਵਿਖਾਉਣਾ ਮੈਂ। ਆਉਂਦੀ ਪਾਣੀ ਆ ਕੇ ਫਿਰ ਇੱਥੇ ਆਉਂਦਾ ਸੀ, ਇੱਥੇ ਚੱਕੀ ਨਾਲ ਵੱਜਦਾ ਸੀ, ਗੇੜ ਦਿੰਦੀ ਸੀ, ਫਿਰ ਪਾਣੀ ਸਿੱਧਾ ਫੇਰ ਇਹਦੇ ਵਿੱਚ ਦੀ ਹੋ ਕੇ ਤੇ ਪਰਲੇ ਪਾਸੇ ਫੇਰ ਵਾਪਸ ਉਸੇ ਨਹਿਰ ਚਲ ਜਾਂਦਾ ਸੀ ਵੱਡੀ ਜਿਹੀ। ਆਉਂਦੀ ਆ ਕੇ ਚੱਕੀ ਨਾਲ ਵੱਜਿਆ, ਚੱਕੀ ਨਾਲ ਵੱਜ ਕੇ ਗੇੜ ਕੇ ਚੱਕੀ ਫੇਰ ਵਾਪਸ ਉਸੇ ਵੱਲ ਹੀ ਚਲ ਜਾਂਦਾ ਹੁੰਦਾ ਸੀ ਏਦਾਂ। ਅੱਜ ਤੋਂ ਮੰਨ ਲਓ ਵੀ ਥੋੜੇ ਚਿਰ ਪਹਿਲਾਂ ਲੋਕੀ ਨਹਾਉਂਦੇ ਵੀ ਰਹੇ ਆ ਇੱਥੇ, ਐਂ ਦੀ ਪਾਣੀ ਆ ਕੇ ਤੇ ਨਹਾਉਂਦੇ ਰਹੇ ਆ, ਇੰਨਾ ਮੈਨੂੰ ਚੇਤਾ ਵਾ। ਮਤਲਬ ਵੀ ਅੱਜ ਤੋਂ 15-16 ਸਾਲ ਪਹਿਲਾਂ ਨਹਾਉਂਦੇ ਵੀ ਰਹੇ ਇੱਥੇ ਆ ਕੇ ਲੋਕ। ਵਧੀਆ ਸੀ ਜੋ ਵੀ ਉਦੋਂ ਮਾਹੌਲ ਸੀ। ਤੁਸੀਂ ਹਿਸਾਬ ਲਾਓ ਵੀ ਹੁਣ ਦੀਆਂ ਜੇ ਆ ਗਈਆਂ ਚੀਜ਼ਾਂ, ਉਦੋਂ ਕੀ ਹਿਸਾਬ ਸੀ ਤੇ ਹੁਣ ਵੇਖੋ ਇਲੈਕਟ੍ਰੋਨਿਕ ਸਾਰਾ ਚੱਲ ਪਿਆ। ਇਹ ਕਿਹਨੇ ਦਿਮਾਗ ਲਾਇਆ ਉਹ ਇਹੋ ਜਿਹਾ ਵੀ ਪਾਣੀ ਨਾਲ ਚੱਕੀ ਗੇੜਨੀ ਆ, ਫੇਰ ਆਹ ਕੰਮ ਹੋਣੇ ਆ, ਹਨਾ। ਚਲੋ ਵਧੀਆ ਗੱਲ ਹੈ। ਚਲੋ ਹੁਣ ਚੱਲਦੇ ਆਪਾਂ ਘਰੇ, ਨਾਲ ਜੋ ਹੋ ਸਕਿਆ ਕੁਛ ਥੋੜਾ ਬਹੁਤ ਵਿਖਾ ਦੂੰਗਾ, ਬਾਕੀ ਤੁਹਾਨੂੰ ਵਿਖਾਇਆ ਹੀ ਆ। ਵੇਖੋ ਨਾਨਕਸ਼ਾਹੀ ਇੱਟਾਂ ਲੱਗੀਆਂ ਸਾਰੀਆਂ ਪੁਰਾਣੀਆਂ, ਸਾਰੀਆਂ ਆੜੀਆਂ। ਸੋ ਗਾਇਸ, ਜਿਵੇਂ ਤੁਹਾਨੂੰ ਵਿਖਾਇਆ ਮੈਂ, ਸਾਰਾ ਏਰੀਆ ਵਿਖਾਤਾ। ਇੱਧਰ ਦੇਖੋ ਹੁਣ ਤੇ ਖੰਡਰ ਬਣਿਆ ਪਿਆ ਸਾਰਾ ਚੱਕੀ ਦਾ। ਇੱਧਰਲੀ ਸਾਈਡ ਤੋਂ ਪੁਲੀਆਂ ਚੱਲਦੀਆਂ ਸੀ, ਫਿਰ ਐਸ ਸਾਈਡ ਨੂੰ ਜਾਣਾ, ਇੱਥੇ ਪੀਸਦਾ ਹੁੰਦਾ ਸੀ ਆਟਾ ਇੱਧਰ, ਇੱਧਰ ਦੇ ਹੋ ਗਏ। ਤੇ ਆਹ ਤੁਸੀਂ ਆਹ ਵੇਖੋ ਵੀ ਚੂਨੇ ਨਾਲ, ਮਤਲਬ ਸੀਮੈਂਟ ਨਹੀਂ ਹੈ, ਚੂਨਾ ਲੱਗਾ ਇੱਟ ਦੇ ਵਿੱਚ। ਆਹ ਸਾਰਾ, ਇਹ ਆਵੇ, ਆਹ ਸਾਰਾ ਹੀ ਆਹ ਵੇ ਕਿੰਨਾ ਮਜ਼ਬੂਤ ਹੋਊਗਾ ਜਿਹਨੇ ਇੱਟ ਨੂੰ ਬੰਨ੍ਹ ਕੇ ਅਜੇ ਤੱਕ ਰੱਖਿਆ ਵਾ। ਵੀ ਜਦੋਂ ਦਾ ਮਤਲਬ ਵੀ ਅੰਗਰੇਜ਼ਾਂ ਵੇਲੇ ਦੀ ਹੈਗੀ ਆ ਇਹ, ਵੀ 20 ਸਾਲ ਤੇ ਮੈਨੂੰ, 26 ਸਾਲ ਮੇਰੀ ਉਮਰ ਹੋ ਗਈ ਆ, ਤੇ ਉਦੋਂ 6 ਕੁ ਸਾਲਾਂ ਦਾ ਹੋਊਂਗਾ ਜਦੋਂ ਮੈਂ ਕਿਤੇ ਆਇਆ ਹੋਊਂਗਾ ਇੱਥੇ, ਵੇਖੀ ਹੋਊਗੀ। ਤੇ ਉਦੋਂ ਦੀ ਲਾ ਲਓ 20 ਸਾਲ ਲਾ ਲਓ ਬੰਦ ਹੋਈ ਨੂੰ ਹੋ ਗਈ, 20-25 ਸਾਲ ਬੰਦ ਹੋਈ ਨੂੰ ਹੋ ਗਈ ਇਹ। ਉਦੋਂ ਦੀ ਇੱਦਾਂ ਆ। ਤੇ ਕਿੰਨੇ ਉਹ ਤੋਂ ਪਹਿਲਾਂ ਦੀ ਅੰਗਰੇਜ਼ਾਂ ਵੇਲੇ ਦੀ ਚੱਲਦੀ ਸੀ ਇਹ ਚੱਕੀ, ਤੇ ਇਹ ਇੱਦਾਂ ਹੀ ਚੱਲੀ ਜਾਣ ਡਿਆ ਵਾ। ਤੇ ਕਿੰਨੀ ਮਜ਼ਬੂਤ ਹੋ ਗਈ ਉਹ ਚੂਨਾ ਜਿਹੜਾ ਉਹਨੇ ਅਜੇ ਤੱਕ ਸੰਭਾਲ ਕੇ ਰੱਖਿਆ, ਅਜੇ ਤੱਕ ਉਹਦਾ ਸਟਰਕਚਰ ਜਿਹੜਾ ਵਾ ਮਤਲਬ ਪੂਰੇ ਦਾ ਪੂਰਾ ਹੀ ਉਹਨੇ ਸੈੱਟ ਕੀਤਾ ਪਿਆ ਇੱਧਰਲੀ ਸਾਈਡ ਨੂੰ ਵੀ। ਤੇ ਬਾਕੀ ਆਹ ਵੇਖੋ ਥੱਲੇ ਕੀ ਬਣਿਆ ਪਿਆ, ਐ ਹਾਰਰ ਸੀਨ ਬਣਿਆ ਪਿਆ ਸਾਰਾ ਹੀ ਆ। ਚਲੋ ਹੁਣ ਚੱਲਦੇ ਆਂ ਆਪਾਂ ਘਰੇ ਤੇ ਵੇਹਨਾ ਜੇ ਕਦੀ ਕਲਿੱਪ ਬਣ ਗਈ ਕੋਈ ਸਾਈਡ ਤੇ, ਜੇ ਵਿਖਾਉਣ ਵਾਲੀ ਚੀਜ਼ ਹੋਈ ਤੇ ਵਿਖਾ ਦਿੰਦੇ ਆਂ।
हॉरर एक्टिविटी बहुत ज़्यादा।
ये भी व्लॉग बना रहे हैं।
ठीक है, इसकी वजह से हम चलते हैं घर।
हाँ, हॉरर एक्टिविटी की वजह से जा रहे हैं, लेकिन वो बात नहीं। ये देखो, ये देखो, पीपल का पेड़ कितना बड़ा हो गया, क्योंकि वहाँ पर कोई टाइम से चलता था। अभी ये देखो पीपल का पेड़ ही कितना, कितने कितने बड़े पेड़ हो। ਮੈਨੂੰ ਚੇਤਾ ਭੁੱਲ ਗਿਆ, ਮੈਨੂੰ ਚੇਤਾ ਭੁੱਲ ਗਿਆ, ਮੈਂ ਡਿਆ ਹਿੰਦੀ 'ਚ ਬਣਾਉਣਾ, ਬਣਾਉਣਾ ਪੰਜਾਬੀ 'ਚ। ਮਤਲਬ ਵੀ ਵੇਖੋ ਤੁਸੀਂ ਬੇਰੀ ਉੱਗੀ ਵਿੱਚ, ਬੋਹੜ ਉੱਗੇ ਆ ਇਹਦੇ ਵਿੱਚ ਹਨਾ, ਇੱਦਾਂ ਇੱਦਾਂ ਕਰਕੇ। ਤੇ ਵੇਖੋ ਤੁਸੀਂ ਵੀ ਕਿੰਨੀ ਚੀਜ਼ ਹੋ ਗਈ ਹੋਊਗੀ ਪੁਰਾਣੀ ਇਹ, ਵੀ ਕਿੰਨਾ ਚਿਰ ਬੰਦ ਹੋਈ ਨੂੰ ਹੋ ਗਿਆ ਹੋਊਗਾ, ਮਤਲਬ ਵੀ ਕਿੰਨਾ ਚਿਰ ਬੰਦ ਹੋਈ ਨੂੰ ਹੋ ਗਿਆ। ਉਹ ਜਿਹੜਾ ਵਿੱਚ ਜਿਹੜੇ ਰੁੱਖ ਹੀ ਉੱਗ ਪਏ ਆ। ਤੈਨੂੰ ਦੱਸਿਆ ਵੀ 5-6 ਸਾਲਾਂ ਦਾ ਮੈਂ ਹਾਂ ਜਦੋਂ ਮੈਂ ਮਤਲਬ ਵੀ ਬਣਾਉਂਦਾ ਹਾਂ, ਬਣਾਉਂਦਾ ਕਹਿ ਤਾ ਵੀ ਇੱਥੇ ਆਇਆ ਹਾਂ, ਤੇ ਹੁਣ ਮੈਂ ਆਇਆ ਵਾਂ ਕਿੰਨੇ ਘੱਟੋ ਘੱਟ 20 ਸਾਲਾਂ ਬਾਅਦ ਇਸ ਜਗ੍ਹਾ ਤੇ ਖਲੋਤਾ ਵਾਂ। ਚਲੋ, ਸਮਾਂ ਹੁੰਦਾ ਹਰੇਕ ਚੀਜ਼ ਦਾ, ਆਪੋ ਆਪਣਾ ਟਾਈਮ ਹੁੰਦਾ। ਮੰਨ ਲਓ ਅੱਜ ਟਾਈਮ ਇੱਦਾਂ ਦਾ ਵਾ, ਕੱਲ੍ਹ ਨੂੰ ਕੀ ਪਤਾ ਇੱਥੇ ਕੀ ਬਣ ਜਾਣਾ ਵਾ, ਆਪਾਂ ਕਹਿ ਨਹੀਂ ਸਕਦੇ। ਹੋਰ 10 ਨੂੰ ਜਾਂ 20 ਸਾਲਾਂ ਨੂੰ ਜੇ ਕਿਸੇ ਦੇ ਕੋਲ ਆ ਜੇ ਚੀਜ਼, ਤੇ ਕੁਛ ਆਪਾਂ ਕਹਿ ਹੀ ਨਹੀਂ ਸਕਦੇ ਕੀ ਹੋਣਾ ਵਾ। ਇੰਦਰ ਇੱਧਰ ਆ।
ਮਾਂ, ਜਦੋਂ 47 ਦੀ ਵੰਡ ਹੋਈ ਸੀ, 47 'ਚ ਵੰਡ ਹੋਈ ਆਪਣੀ, ਦੇਸ਼ ਆਜ਼ਾਦ ਹੋਇਆ ਜਦੋਂ, ਉਦੋਂ ਇੱਥੇ ਬਹੁਤ ਸਾਰੇ ਦੰਗੇ ਫਸਾਦ ਹੋਏ।
ਹਾਂ।
ਆਹ ਜਗ੍ਹਾ ਤੇ ਸਾਡੇ ਇੰਨੇ ਏਰੀਏ ਦੇ ਵਿੱਚ ਆਂਹਦੇ ਇੰਨੀਆਂ ਲਾਸ਼ਾਂ ਨਾਲ ਭਰੀ ਨਹਿਰ ਜਾਂਦੀ ਸੀ ਨਾ, ਰੁੜ੍ਹ ਰੁੜ੍ਹ ਕੇ ਆਉਂਦੀਆਂ। ਸੁਣਿਆ ਇਹ ਚੀਜ਼ ਵੀ ਤੁਸੀਂ ਸੋਚ ਨਹੀਂ ਸਕਦੇ, ਇੰਨਾ ਖੂਨ ਖਰਾਬਾ ਇਹ ਜਗ੍ਹਾ ਤੇ ਹੋਇਆ ਸੀ। ਉਹਦਾ ਕਰਕੇ ਇਹ ਹਾਰਰ ਪਲੇਸ ਵੀ ਮੰਨੀ ਜਾਂਦੀ ਸਾਡੇ ਪਿੰਡ ਦੀ। ਖਾਸ ਕਰਕੇ ਇੱਕ ਇਹ, ਇੱਕ ਉਹ ਜਿੱਥੇ ਟੈਂਕੀ ਆ, ਤੁਹਾਨੂੰ ਵਿਖਾਇਆ।
ਉਧਰਲੀ ਸਾਈਡ। ਤੇ ਆਹ ਤੁਸੀਂ ਵੇਖ ਸਕਦੇ ਆ ਨਹਿਰ ਉਹ ਆ, ਜਦੋਂ ਮੈਂ ਅੰਗਰੇਜ਼ਾਂ ਦੇ ਵੇਲੇ ਵਿੱਚ ਮੰਨ ਲਓ ਵੀ ਲਾਸ਼ਾਂ ਰੁੜ੍ਹ ਰੁੜ੍ਹ ਆਉਂਦੀਆਂ ਜਾਂ ਕਿੱਦਾਂ ਇੱਥੇ ਦੰਗੇ ਫਸਾਦ ਹੁੰਦੇ ਰਹੇ ਆ ਇੱਥੇ। ਇਹ ਨਹਿਰ ਉਹੀ ਨਹਿਰ ਹੈ, ਤੇ ਇੱਥੇ ਹਾਰਰ ਸੀ, ਹਾਰਰ ਵੀ ਆਪਾਂ ਕਹਿ ਸਕਦੇ, ਹਾਰਰ ਪਲੇਸ। ਤੇ ਚੱਲੀਏ ਹੁਣ ਆਪਾਂ ਘਰੇ ਫਿਰ, ਚੱਲੀਏ? ਚੱਲੀਏ।
ਦੰਗੇ ਦੁੰਗੇ ਬਹੁਤ ਜ਼ਿਆਦਾ।
ਦੰਗੇ ਦੁੰਗੇ ਹੋਏ ਨਾ ਬਹੁਤ ਜ਼ਿਆਦਾ, ਉਹਦਾ ਕਰਕੇ ਫਿਰ ਇਹ
ਬਹੁਤ ਖੂਨ ਖਰਾਬਾ ਹੋਇਆ। ਫਿਰ ਉਦੋਂ ਦਾ ਇੱਥੇ ਨਾ ਇੱਕ ਨੈਗੇਟਿਵ ਔਰਾ ਇੱਥੇ ਕਹਿ ਸਕਦੇ ਤੁਸੀਂ।
ਪੋਜ਼ਿਟਿਵ ਔਰਾ ਨਹੀਂ, ਸਾਰਾ ਨੈਗੇਟਿਵ ਹੀ ਹੈ।
ਇਹ ਨਹੀਂ ਕਹਿੰਦੇ ਭੂਤ ਪ੍ਰੇਤ ਹੁੰਦੇ ਆ ਜੇ ਹੁੰਦੇ ਆ, ਪਰ ਇਹ ਚੀਜ਼ਾਂ ਨੂੰ ਆਪਾਂ ਇਨਕਾਰ ਵੀ ਨਹੀਂ ਕਰ ਸਕਦੇ ਕਿ ਨੈਗੇਟਿਵ ਚੀਜ਼ਾਂ ਹੁੰਦੀਆਂ ਆ।
ਹੁੰਦੀਆਂ ਵਾ। ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਹੈਗੀਆਂ ਵਾ। ਤੇ ਬਾਕੀ ਜੇ ਕੋਈ ਆਬਜ਼ਰਵ ਕਰੇ ਤੇ ਹੋ ਵੀ ਜਾਂਦਾ, ਜੇ ਨਾ ਕਰੇ ਨਹੀਂ ਹੁੰਦਾ। ਤੇ ਚੱਲੀਏ ਹੁਣ ਆਪਾਂ ਘਰੇ। ਤੇ ਵਾਧੂ ਕੁਛ ਵਿਖਾ ਤਾ, ਸਾਡੇ ਜੋ ਵਿਖਾਉਣ ਵਾਲੀ ਚੀਜ਼ਾਂ ਹੈਗੀਆਂ ਵਿਖਾ ਤੀਆਂ ਵਾ ਅਸੀਂ ਤੇ ਤਾਂ।
ਵੇਖ ਸਕਦੇ ਇਹ ਮੈਂ ਤਾਂ ਕਰਕੇ ਮਤਲਬ ਵੀ ਬਣਾਈ ਆ ਚੀਜ਼, ਅਸੀਂ ਤਾਂ ਵਿਖਾਈ ਆ ਵੀ ਜਿਹਨੂੰ ਨਹੀਂ ਪਤਾ ਉਹ ਮੇਰਾ ਭੈਣ ਭਰਾ ਵੀਰ ਜਿਹੜਾ ਵੀ ਵੇਖ ਲਵੇ ਵੀ ਪਹਿਲਾਂ ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਸੀ, ਚੱਕੀਆਂ ਇਦਾਂ ਚੱਲਦੀਆਂ ਹੁੰਦੀਆਂ ਸੀ। ਫਿਲਹਾਲ ਜਿਹਨੂੰ ਪਤਾ ਵਾ ਤੇ ਚਲੋ ਉਹ ਵਧੀਆ ਗੱਲ ਹੈ, ਜਿਹਨੂੰ ਨਹੀਂ ਪਤਾ ਉਹਨਾਂ ਲਈ ਬਣਾਈ ਆਪਾਂ ਇਹ। ਤੇ ਤੁਸੀਂ ਵੇਖੋ ਹੁਣ ਕਿੱਦਾਂ ਚੱਲੀ ਖੰਡਰ ਜਿਹਾ ਬਣਿਆ ਯਾਰ ਨਾ ਜਿਹੜੀ ਆਪਾਂ ਇੱਥੋਂ ਹੁਣ।
ਚਲੋ ਜੀ, ਮੇਰਾ ਨਾ ਇੱਕ ਸ਼ਾਰਟ ਬਣਾਈ, ਮੈਂ ਸ਼ਾਰਟ ਪਾਉਣਾ, ਚੈਲੰਜ ਦੇਣਾ ਮੈਂ।
ਸੋ ਗਾਇਸ, ਜਿਵੇਂ ਤੁਸੀਂ ਵੇਖਿਆ ਅਸੀਂ ਪੁਰਾਣੀ ਜਗ੍ਹਾ ਆਪਣੇ ਪਿੰਡ ਦੀ ਵਿਖਾਈ ਆ ਵੀ ਬਹੁਤ ਸਾਲ ਪੁਰਾਣੀ ਤੇ ਇੱਕ ਭੂਤੀਆ ਜਗ੍ਹਾ ਵੀ ਮੰਨੀ ਜਾਂਦੀ ਆ। ਬਾਕੀ ਇਹ ਆ ਰਹੀ ਗੱਲ ਚੈਲੰਜ, ਤੇ ਬਾਕੀ ਤੁਸੀਂ ਵੇਖ ਹੀ ਲੈਣਾ ਸ਼ਾਰਟ ਮੇਰਾ, ਤੇ ਉਹਦੇ ਵਿੱਚ ਤੁਸੀਂ ਵੇਖਿਆ ਮੇਰੀ ਹੁਣ ਫੁੱਲ ਵੀਡੀਓ ਵਿੱਚ ਤੁਸੀਂ ਸਾਰਾ ਵੇਖ ਲਿਆ ਵਾ ਜਗ੍ਹਾ। ਜੇ ਤੁਸੀਂ ਕਹਿੰਦੇ ਜੇ ਇੱਥੇ ਚੈਲੰਜ ਕਰੋ ਨਾਈਟ ਦਾ, ਤੇ ਰਾਤ ਰਵਾਂਗੇ 12 ਤੋਂ ਲੈ ਕੇ ਤੜਕੇ 5-6 ਵਜੇ ਤੱਕ ਰਵਾਂਗੇ। ਹਾਂ, ਮੈਨੂੰ ਇਸ ਵੀਡੀਓ ਤੇ 50 ਕਮੈਂਟ 500 ਲਾਈਕ ਹੋਣੇ ਚਾਹੀਦੇ ਆ, ਤੇ ਫੇਰ ਅਸੀਂ ਇਹ 50 ਕਮੈਂਟ 500 ਲਾਈਕ ਤੁਹਾਡੇ ਹੋਣ ਤੇ ਉਸੇ ਵੇਲੇ ਹੀ ਅਸੀਂ ਚੈਲੰਜ ਕਰਨ ਆ ਜਾਂਗੇ ਤਿੰਨੇ ਜਣੇ ਇੱਥੇ।
ਇੱਥੇ ਦੋਵਾਂ ਚ ਕੋਈ ਵੀ ਕ੍ਰਾਈਟੇਰੀਆ ਪੂਰਾ ਹੋ ਜਾਂਦਾ, 50 ਕਮੈਂਟ ਹੋ ਜਾਣ ਚਾਹੇ 500 ਲਾਈਕ ਹੋ ਜੇ ਵੀਡੀਓ ਦੇ ਉੱਪਰ, ਠੀਕ ਹੈ।
ਹਾਂ,
ਤੇ ਅਸੀਂ ਇੱਥੇ ਚੈਲੰਜ ਕਰਾਂਗੇ ਓਵਰਨਾਈਟ 12 ਤੋਂ 5 ਵਜੇ ਤੱਕ। ਉਹਦੇ ਵਿੱਚ ਤੁਹਾਨੂੰ ਪੂਰਾ ਫਨ, ਉਹਦੇ ਵਿੱਚ ਆਪਾਂ ਇਹ ਵੀ ਟਰਾਈ ਕਰਾਂਗੇ ਵੀ ਆਪਣੇ ਜਿਹੜੇ ਭੂਤ ਲੱਭਣ ਵਾਲੇ ਐਪ ਹੁੰਦੇ ਆ ਉਹ ਕਿੰਨਾ ਕੁ ਸੱਚ ਬੋਲਦੇ, ਸਾਨੂੰ ਕੁਛ ਦਿਖਦਾ ਆ ਜਾਂ ਨਹੀਂ ਦਿਖਦਾ।
ਐਪ ਹੁੰਦੇ, ਹਾਂ ਨਹੀਂ ਦੇਖਦਾ।
ਸਾਡਾ ਥੋੜਾ ਫਨ ਵਾਲੀ ਚੈਲੰਜ ਵੀ ਹੋਊਗਾ ਉਹ, ਸਾਡੇ ਲਈ ਆਪ ਲਈ ਇੱਕ ਖੁਦ ਲਈ ਇੱਕ ਵੱਖਰਾ ਐਕਸਪੀਰੀਅੰਸ ਹੋਊਗਾ ਉਹ ਚੀਜ਼ ਦਾ, ਹਨਾ।
ਤੇ ਬਾਕੀ
ਤੇ ਬਾਕੀ ਤੁਸੀਂ ਏਮ ਪੂਰਾ ਕਰੋ, ਬਾਕੀ ਅਸੀਂ ਚੈਲੰਜ ਕਰਨ ਲਈ ਤਿਆਰ ਹਾਂ। ਜਿੱਦਣ ਏਮ ਪੂਰਾ ਹੋ ਗਿਆ ਉਦਣ ਹੀ ਅਸੀਂ ਚੈਲੰਜ ਕਰਾਂਗੇ, ਤੇ ਉਹ ਤੋਂ 1 2 3 ਦਿਨ ਦੇ ਬਾਅਦ ਵੀਡੀਓ ਅਪਲੋਡ ਕਰ ਦਾਂਗੇ।
ਉਦੋਂ ਹੀ ਜਦੋਂ ਤੁਸੀਂ ਚੈਲੰਜ ਕਹਿ ਤਾ 50 ਕਮੈਂਟ 500 ਲਾਈਕ, ਦੋਵਾਂ 'ਚ ਇੱਕ ਕ੍ਰਾਈਟ ਪੂਰਾ ਕਰ ਦਿਓ, ਜਾਂ 500 ਲਾਈਕ ਜਾਂ 50 ਕਮੈਂਟ।
ਹਾਂ, ਕਮੈਂਟ ਵੱਖੋ ਵੱਖਰੀ ਆਈਡੀ ਤੋਂ ਹੋਣੇ ਚਾਹੀਦੇ 50, ਵੀ ਸਾਨੂੰ ਪਤਾ ਲੱਗੇ ਸਾਨੂੰ 50 ਬੰਦਿਆਂ ਨੇ ਇਹ ਕਿਹਾ ਆ।
ਹਾਂ, ਇਹ ਨਹੀਂ ਕੋ ਕਿਆ ਵਾ, ਫੇਰ ਅਸੀਂ ਰਿਸਕ ਲੈਣ ਲਈ ਤਿਆਰ ਹਾਂ, ਕਿਉਂਕਿ ਰਿਸਕ ਹੀ ਆ ਵੀ ਇੱਕ।
ਕਿਤੇ ਇਹ ਨਾ ਸੋਚੋ ਵੀ ਇੱਕੋ ਬੰਦਾ 50 ਕਮੈਂਟ ਮਾਰ ਦੇ, ਇਹ ਚੀਜ਼ ਨਹੀਂ। ਇੱਕ ਬੰਦੇ ਦਾ ਇੱਕੋ ਹੀ ਕਮੈਂਟ ਮੰਨਿਆ ਜਾਊ, ਭਾਵੇਂ ਉਹ ਪੰਜ ਕਰਦੇ, ਉਹਦਾ ਇੱਕ ਹੀ ਮੰਨਾਂਗੇ ਇਸ ਤਰੀਕੇ ਨਾਲ, ਠੀਕ ਆ।
ਸਹੀ ਗੱਲ, ਇੱਕ ਹੀ ਮੰਨਾਂਗੇ।
ਤੇ
ਕਿਉਂਕਿ ਚੈਲੰਜ ਥੋੜਾ ਜਿਹਾ ਖਤਰਨਾਕ ਹੈ ਇੱਥੇ, ਠੀਕ ਆ।
ਖਤਰਨਾਕ ਆ, ਤੁਹਾਨੂੰ ਤੁਸੀਂ ਜਗ੍ਹਾ ਤੋਂ ਵੇਖ ਹੀ ਲਈ ਹੋਣੀ ਸਾਰੀ।
ਜਗ੍ਹਾ ਵੇਖ ਸਕਦੇ ਆ, ਗਾਉਂ ਤੋਂ ਥੋੜੀ ਦੂਰ ਆ, ਹਨਾ। ਅਸੀਂ ਆਉਣਾ ਵੀ ਫਿਰ ਇਕੱਲਿਆਂ ਨਹੀਂ, ਕਈ ਮਤਲਬ ਤੁਹਾਨੂੰ ਪਤਾ ਹੀ ਆ।
ਹਾਂ, ਫਿਰ ਬਾਕੀ ਇਹਦੇ ਵਿੱਚ ਹਾਂ
ਬਾਕੀ ਵੀਡੀਓ ਬਹੁਤ ਫਨ ਵਾਲੀ ਹੋਊਗੀ। ਇਹ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਡਿਟੇਲ ਨਾਲ ਰਿਵਿਊ ਦੇਤਾ ਇਹ ਚੀਜ਼ ਦਾ, ਇਹ ਜਗ੍ਹਾ ਦਾ। ਬਾਕੀ ਤੁਸੀਂ ਏਮ ਪੂਰਾ ਕਰੋ, ਅਸੀਂ ਚੈਲੰਜ ਪੂਰਾ ਕਰਾਂਗੇ।
ਚੈਲੰਜ ਪੂਰਾ ਕਰਾਂਗੇ।
ਚੈਲੰਜ ਪੂਰਾ ਕਰਾਂਗੇ ਇੱਥੇ। ਜੇ ਅਸੀਂ ਮੰਨ ਲਓ ਤੁਸੀਂ ਚੈਲੰਜ ਅਸੀਂ ਕਰਨ ਆਏ ਨਾ ਇੱਥੇ, ਜ਼ਰੂਰ ਨਹੀਂ ਇਹ ਵੀ ਅਸੀਂ ਇੱਥੇ ਆ ਕੇ ਬਸ ਦੱਸਾਂਗੇ, ਇੱਥੇ ਚਿੱਲ ਫਨ ਅੱਗ ਬਾਲਾਂਗੇ, ਫਿਰ ਨਾਲ ਕੋਈ ਖਾਵਾਂਗੇ, ਉਹ ਵੀ ਰਾਤ 12, 1, 2, 3 ਜਿੰਨਾ ਵੀ ਟਾਈਮ ਆ, ਠੀਕ ਆ।
ਹੋ ਹਾਂ, ਟਾਈਮ ਹੋਇਆ,
ਤੇ ਅਸੀਂ ਉਹਨਾਂ ਟਾਈਮ ਸੌਵਾਂਗੇ ਨਹੀਂ, ਠੀਕ ਆ। ਤੇ ਜਾਗਣਾ ਵੀ ਪੈਣਾ, ਕਿਉਂ ਵੀ ਵਲੌਗ ਵੀ ਵਿਖਾਉਣਾ, ਸਭ ਕੁਝ ਵਿਖਾਉਣਾ।
ਠੀਕ ਹੈ,
ਇਹ ਨਹੀਂ ਵੀ ਇੱਥੇ ਆ ਕੇ ਸੌਂ ਗਏ ਆ, ਨਾਲੇ ਸੁੱਤਾ ਜਾਣਾ ਹੀ ਨਹੀਂ ਇਹੋ ਜਿਹੀ ਜਗ੍ਹਾ 'ਚ।
ਸਹੀ ਗੱਲ।
ਤੇ ਤੁਸੀਂ ਦੇਖਿਓ ਬਹੁਤ ਨਜ਼ਾਰਾ ਹੋਊਗਾ, ਤੇ ਜਿਵੇਂ ਅਸੀਂ ਦੱਸਿਆ ਤੁਹਾਨੂੰ ਉਹ ਚੀਜ਼ਾਂ ਪੂਰੀਆਂ ਕਰੋ, ਠੀਕ ਹੈ।
ਹਾਂ, ਤੇ ਬਾਕੀ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦਾ ਵਾਂ। ਬਸ 50 ਲਾਈਕ, 500 ਲਾਈਕ ਤੇ 50 ਕਮੈਂਟ ਪੂਰੇ ਕਰ ਦਿਓ, ਵੱਖੋ ਵੱਖਰੀਆਂ ਆਈਡੀਆਂ ਤੋਂ ਹੋਣੇ ਚਾਹੀਦੇ ਆ।
ਹਾਂ ਹਾਂ,
ਫਿਰ ਅਸੀਂ ਆਪਣਾ ਚੈਲੰਜ ਪੂਰਾ ਕਰਾਂਗੇ। ਤਿੰਨਾਂ ਆਈਡੀਆਂ ਸਾਡੀਆਂ ਦੇ ਚੈਲੰਜ ਆ ਜਾਊਗਾ,
ਆ ਜਾਊਗਾ। ਹਾਂ
ਤੁਹਾਡੀਆਂ ਜਿੰਨੀਆਂ ਆਈਡੀਆਂ, ਜਿੰਨੇ ਫੋਨ ਉੱਤੋਂ ਮਾਰ ਸਕਦੇ ਕਮੈਂਟ, ਇਹ ਅਲਾਉਡ ਆ।
ਮੇਰੇ ਹੁਸਨ ਦੇ ਹਾਂ ਇਹ ਅਲਾਉਡ ਆ।
ਇਹ
ਆਈਡੀ ਵੱਖੋ ਵੱਖਰੀ ਤੇ ਕਮੈਂਟ ਮਾਰੋ, ਭਾਵੇਂ ਇੱਕੋ ਜਣਾ ਹੀ ਮਾਰ ਦੇ।
ਹਾਂ
ਆਵਾ ਇੱਕੋ ਜਾਣਾ ਜਾ ਕੇ ਮਾਰ ਦਿਓ, ਪਰ 50 ਕਮੈਂਟ 50 ਆਈਡੀਆਂ ਦੇ ਚਾਹੀਦੇ ਸਾਨੂੰ।
ਹਾਂ,
ਹਾਂ,
ਤੇ ਚਲੋ ਮਿਲਦੇ ਆ ਤੁਹਾਨੂੰ ਜਲਦੀ ਨੈਕਸਟ ਵੀਡੀਓ ਵਿੱਚ। ਤੇ ਵਲੌਗ ਤੇ ਇੱਥੇ ਜਿਹੜਾ ਆਪਾਂ ਜਗ੍ਹਾ ਤੇ ਬਣਾਇਆ ਵਲੌਗ ਸਾਰਾ ਇਹਦੇ ਆਪਾਂ 24 ਘੰਟੇ, 24 ਘੰਟੇ ਆਪਾਂ ਕਹਿੰਦੇ ਨਾਈਟ ਦੇ ਚੈਲੰਜ ਵਿੱਚ ਮਿਲਦੇ ਆਂ।
ਓਵਰਨਾਈਟ ਪੂਰਾ 12 ਤੋਂ 5 ਵਜੇ ਤੱਕ।
ਓਵਰਨਾਈਟ ਪੂਰਾ ਇੱਥੇ ਆ,
ਹਾਂ, ਮੰਨ ਕੇ ਚਲੋ ਵੀ 12 ਵਜੇ ਤੋਂ 5-10 ਮਿੰਟ ਪਹਿਲਾਂ ਹੀ ਆਵਾਂਗੇ ਇੱਥੇ, ਠੀਕ ਹੈ?
ਪਹਿਲਾਂ ਹੀ ਆਵਾਂਗੇ।
12 ਤੋਂ ਸਟਾਰਟ ਕਰਾਂਗੇ ਤੇ 5 ਵਜੇ ਤੱਕ, ਹਾਂ,
5 ਵਜੇ ਤੱਕ ਚੈਲੰਜ ਸਾਡਾ ਚੱਲੂਗਾ।
ਤੇ ਚਲੋ ਠੀਕ ਹੈ, ਤੇ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦਾ ਵਾਂ।
ਸਵੇਰ ਦੇ 5 ਵਜੇ।
ਜੇ ਵਲੌਗ ਚੰਗਾ ਲੱਗਾ ਹੋਵੇ ਤੇ ਚੈਨਲ ਤੇ ਨਵੇਂ ਹੋ ਤੇ ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ।
ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ।
ਓਨੀ ਦੇਰ ਲਈ bye bye.
Bye bye.